ਫੈਡਰਲ ਸਰਕਾਰ ਦੇ ਇਮੀਗ੍ਰੇਸ਼ਨ ਘਟਾਉਣ ਦੇ ਦਾਅਵਿਆਂ ਦਰਮਿਆਨ ਇਹ ਰਿਪੋਰਟ ਸਾਹਮਣੇ ਆਈ ਹੈ, ਜਿਸ ਮੁਤਾਬਿਕ ਸਾਲ 2022-2023 ਵਿੱਚ ਕਾਲਜਸ ਅਤੇ ਯੂਨੀਵਰਸਿਟੀਜ਼ ਵਿੱਚ ਦਾਖਲਾ 2.2 ਮਿਲੀਅਨ ਵਿਦਿਆਰਥੀਆਂ ਤੱਕ ਪਹੁੰਚ ਗਿਆ ਸੀ, ਜੋ ਇੱਕ ਮਹੱਤਵਪੂਰਨ ਵਾਧਾ ਸੀ।
ਹੁਣ ਸਮਝ ਆਉਂਦੀ ਹੈ ਕਿ ਜਿਹੜੇ ਕਾਲਜਸ, ਯੂਨੀਵਰਸਿਟੀਜ਼ ਕਹਿ ਰਹੀਆਂ ਨੇ ਕਿ ਜਿਹੜੀਆਂ ਪਾਲਿਸੀਜ਼ ਨੇ ਸਰਕਾਰ ਦੀਆਂ, ਉਹਨਾਂ ਦਾ ਬਹੁਤ ਵੱਡਾ ਲਾਸ ਹੋਣਾ ਉਹਨਾਂ ਨੂੰ, ਕਿਉਂਕਿ ਇਹਦੇ ਵਿੱਚ ਇੱਕ ਦੂਜੀ ਚੀਜ਼ ਜਿਹੜੀ ਦੇਖਣ ਨੂੰ ਮਿਲੀ, ਉਹ ਇਹ ਦੇਖਣ ਨੂੰ ਮਿਲੀ ਹੈ ਕਿ ਜਿਹੜਾ ਆਪਣਾ ਡੋਮੈਸਟਿਕ ਸਟੂਡੈਂਟ ਹੈ, ਉਹਦੇ ਵਿੱਚ ਉਹਨਾਂ ਦੀ enrolment ਕਾਲਜਸ ਤੇ ਯੂਨੀਵਰਸਿਟੀਜ਼ ਦੇ ਵਿੱਚ ਗਿਰੀ ਹੈ, ਗਿਰਾਵਟ ਹੋਈ ਹੈ ਉਹਦੇ ਵਿੱਚ। ਸੋ ਉਹ ਇਹਨਾਂ ਲਈ ਇੱਕ ਬੜਾ ਕੰਸਰਨਿੰਗ ਟ੍ਰੈਂਡ ਵੀ ਹੈਗਾ ਇੱਕ ਕਿ ਬਈ ਜਿਹੜੇ ਡੋਮੈਸਟਿਕ ਸਟੂਡੈਂਟ ਨੇ ਉਹ ਘੱਟ ਐਨਰੋਲ ਹੋ ਰਹੇ ਨੇ ਪਹਿਲਾਂ ਨਾਲੋਂ, ਵੇਅਰ ਐਜ਼ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਦਾ ਜਿਹੜਾ ਕਾਊਂਟ ਸੀਗਾ, ਉਹ ਇਹਨਾਂ ਨੇ ਜਿਹੜਾ ਕੀਤਾ, ਕਹਿੰਦੇ ਮੋਰ ਦੈਨ ਡਬਲ ਹੋਇਆ। ਸੋ ਉਹਦੇ ਵਿੱਚ ਜਿਹੜਾ ਹੈਗਾ ਤਕਰੀਬਨ 2 ਲੱਖ ਤੋਂ ਲੈ ਕੇ ਤੇ ਇਹਨਾਂ ਨੇ 4.5 ਲੱਖ ਤੋਂ ਉੱਤੇ 10 ਸਾਲ ਦੇ ਅੰਦਰ ਅੰਦਰ ਵੱਧ ਗਿਆ।
ਇਮੀਗ੍ਰੇਸ਼ਨ ਮਾਹਿਰ ਕੰਵਰ ਸੁਮੀਤ ਸਿੰਘ ਮੁਤਾਬਿਕ ਇਸ ਰਿਪੋਰਟ ਅਨੁਸਾਰ ਕੈਨੇਡਾ ਦੇ ਕੁੱਲ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਲਗਭਗ 56% ਹਿੱਸਾ ਉਸ ਵੇਲੇ ਭਾਰਤ ਤੋਂ ਸੀ।
21.2% ਜਿਹੜੇ ਨੇ ਕਾਲਜਸ ਦੇ ਜਿੰਨੀ ਵੀ ਪੋਪੂਲੇਸ਼ਨ ਹੈਗੀ ਹੈ ਸਟੂਡੈਂਟਸ ਡੋਮੈਸਟਿਕ ਤੇ ਜਿਹੜੇ ਸਾਰੇ ਮਿਲਾ ਕੇ, ਤੇ ਉਹਦੇ ਵਿੱਚੋਂ 21.2% ਇੰਟਰਨੈਸ਼ਨਲ ਸਟੂਡੈਂਟਸ ਜਿਹੜਾ ਹੈ ਉਹ ਉਹਨਾਂ ਦਾ ਹਿੱਸਾ ਹੈਗਾ ਆ। ਸੋ ਉਹਦੇ ਵਿੱਚੋਂ ਜੇ ਆਪਾਂ ਲਾ ਲਈਏ ਕਿ ਮੋਰ ਦੈਨ 50% ਜਿਹੜੇ ਨੇ ਉਹ ਇੰਡੀਅਨ ਨੈਸ਼ਨਲ ਸੀਗੇ। ਇਹ ਹਾਲਾਂਕਿ 2023-24 ਦਾ ਜਿਵੇਂ ਤੁਸੀਂ ਗੱਲ ਕਹੀ ਹੈ, ਜਿਹਦੇ ਵਿੱਚ ਮੇਜਰ ਬੂਮ ਆਇਆ, ਤੇ ਉਹ ਹਲਾ ਇਹਦੇ ਵਿੱਚ ਨਹੀਂ ਇਨਕਲੂਡਡ ਹੈਗਾ, ਪਰ ਇਹ ਵੀ ਇੱਕ ਦਰਸਾਉਂਦਾ ਹੈ ਕਿ ਮੇਜਰ ਜਿਹੜਾ ਹੈਗਾ ਸ਼ਿਫਟ ਕਿਵੇਂ ਸ਼ੁਰੂ ਹੋ ਗਿਆ ਸੀਗਾ ਇੰਡੀਅਨ ਸਟੂਡੈਂਟਸ ਵੱਲ ਨੂੰ। ਸੋ ਕਾਫੀ ਇੱਕ ਇਹ ਡਾਟਾ ਜਿਵੇਂ ਕਹਿ ਲਈਏ ਕਿ ਜਿਹੜਾ ਆਪਾਂ ਦੇਖ ਰਹੇ ਹੈਗੇ ਆ, ਜਿਵੇਂ ਮਿਨਿਸਟਰ ਨੇ ਵੀ ਗੱਲ ਕਹੀ ਸੀਗੀ ਕਿ ਅਸੀਂ ਨੰਬਰਸ ਘਟਾ ਰਹੇ ਹਾਂ, ਔਰ ਉਹਨਾਂ ਨੇ ਸਪੈਸੀਫਿਕਲੀ ਇੰਡੀਅਨ ਸਟੂਡੈਂਟਸ ਦੀ ਗੱਲ ਕੀਤੀ ਸੀ ਕਿ ਇੰਡੀਅਨ ਸਟੂਡੈਂਟਸ ਦਾ ਨੰਬਰ ਜਿਹੜਾ ਹੈ ਉਹ ਓਵਰਆਲ ਜਿਹੜਾ ਹੈ ਇਸ ਸਾਲ ਜਿਹੜਾ ਹੈ 45% ਡ੍ਰੌਪ ਹੋਇਆ।
ਮਾਹਿਰ ਨੇ ਦੱਸਿਆ ਕਿ ਇਸ ਰਿਪੋਰਟ ਦੇ ਮੁਕਾਬਲੇ ਮੌਜੂਦਾ ਸਾਲ 2024 ਅਤੇ 2025 ਦੀ ਤਸਵੀਰ ਬਿਲਕੁਲ ਵੱਖਰੀ ਹੋਵੇਗੀ। ਉਹਨਾਂ ਮੁਤਾਬਿਕ ਭਾਰਤ ਤੋਂ ਆਉਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਘਟ ਰਹੀ ਹੈ।
ਪਹਿਲੇ ਕੁਆਟਰ ਦੇ ਵਿੱਚ ਕਿਉਂਕਿ ਉਸ ਟਾਈਮ ਕਾਫੀ ਰੌਲਾ ਪੈ ਗਿਆ ਸੀਗਾ ਕਿ ਅਨਾਉਂਸਮੈਂਟਸ ਆ ਰਹੀਆਂ ਨੇ, ਚੇਂਜਸ ਆ ਰਹੇ ਨੇ, ਜਿਹਨੇ ਸਟੱਡੀ ਫਾਈਲ ਲਾਉਣੀ ਹੈ ਲਾ ਦਿਓ ਆਪਣੀ। ਸੋ ਉਦੋਂ ਇੱਕਦਮ ਜਿਹੜਾ ਹੈ ਇਨਕਰੀਜ਼ ਹੋਇਆ ਸੀ। ਸੋ ਪਹਿਲੇ ਕੁਆਟਰ ਦਾ ਡਾਟਾ ਜਿਹੜਾ ਹੈ ਉਹ ਹਾਈ ਗਿਆ ਸੀਗਾ, ਐਬਨੋਰਮਲੀ ਹਾਈ ਗਿਆ ਸੀ ਪਿਛਲੇ ਸਾਲ ਦੇ ਕੁਆਟਰ 1 ਨਾਲੋਂ। ਫਿਰ ਜਦੋਂ ਆਪਣਾ ਜਿਹੜੇ ਚੇਂਜਸ ਸਰਕਾਰ ਨੇ ਕੀਤੀਆਂ, ਜਿਹੜਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲੈ ਕੇ ਆਏ, ਜਿਹੜੇ PGWP ਦੇ ਵਿੱਚ ਜਿਹੜਾ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਸੀ ਉਹਦੇ ਤੇ ਸਰਕਾਰ ਨੇ ਇੰਪੈਕਟ ਕੀਤਾ, ਉਹਦੇ ਨਾਲ ਫਿਰ ਸੈਕਿੰਡ ਕੁਆਟਰ ਤੋਂ ਇੰਪੈਕਟ ਦੇਖਣਾ ਜਿਹੜਾ ਸ਼ੁਰੂ ਹੋਇਆ। ਇੰਡੀਆ ਦੀ ਜੇ ਗੱਲ ਕਰੀਏ ਤਾਂ 20% ਜਿਹੜੇ ਸੈਕਿੰਡ ਕੁਆਟਰ ਦੇ ਵਿੱਚ, ਮਤਲਬ ਕਿ ਆਪਣਾ ਅਪ੍ਰੈਲ, ਮਈ ਤੇ ਜੂਨ ਦੇ 3 ਮਹੀਨਿਆਂ ਦੇ ਵਿੱਚ ਦੇਖਿਆ ਗਿਆ ਕਿ ਐਵਰੇਜ ਜਿਹੜਾ ਹੈ 20% ਘੱਟ ਜਿਹੜਾ ਹੈ ਸਟੂਡੈਂਟ ਆਇਆ। ਥਰਡ ਕੁਆਟਰ ਦੇ ਵਿੱਚ ਜਿਹੜਾ ਹੈਗਾ ਆ, ਉਹਦੇ ਵਿੱਚ ਤੁਸੀਂ ਇਹ ਲਾ ਲਓ ਕਿ 50% ਤੋਂ ਉੱਤੇ ਡ੍ਰੌਪ ਆਇਆ, ਜੇ ਆਪਾਂ ਇੰਡੀਆ ਤੋਂ ਗੱਲ ਕਰ ਲਈਏ। ਔਰ ਇਹ ਸਮਝਣਾ ਜ਼ਰੂਰੀ ਕਿਉਂ ਹੈਗਾ ਆ? ਕਿਉਂਕਿ ਜਿਹੜਾ ਸੈਪਟੈਂਬਰ ਇਨਟੇਕ ਹੁੰਦਾ, ਉਹ ਮੇਜਰ ਇਨਟੇਕ ਹੁੰਦਾ ਹੈ ਕੈਨੇਡਾ ਦੇ ਲਈ, ਔਰ ਪਿਛਲੇ ਸਾਲ ਸਭ ਤੋਂ ਜ਼ਿਆਦਾ ਜਿਹੜੀਆਂ ਰੈਕੋਰਡ ਐਪਲੀਕੇਸ਼ਨਾਂ ਅਪਰੂਵ ਹੋਈਆਂ ਸੀ, ਸਟੱਡੀ ਪਰਮਿਟ ਅਪਰੂਵ ਹੋਏ ਸੀ, ਉਹ ਇਸੇ ਕੁਆਟਰ ਦੇ ਵਿੱਚ ਹੋਏ ਸੀਗੇ। ਸੋ ਉਹਦੇ ਵਿੱਚ ਜੇ 50% ਦਾ ਡ੍ਰੌਪ ਦੇਖਣ ਨੂੰ ਮਿਲ ਰਿਹਾ, ਤਾਂ ਇਹ ਲਾ ਲਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ 80%, ਕਿਉਂਕਿ 20 ਤੋਂ 50 ਤਾਂ ਹੋ ਗਿਆ, ਤਾਂ 50 ਤੋਂ ਅੱਗੇ ਜਿਹੜਾ ਹੈਗਾ ਔਰ ਮੇਜਰ ਇਨਟੇਕ ਤੇ ਹੋਇਆ, ਤਾਂ ਅੱਗੇ ਜਿਹੜਾ ਹੈ ਕਿਤੇ ਨਾ ਕਿਤੇ 70 ਤੋਂ 80% ਆਪਾਂ ਦੇਖਾਂਗੇ।
ਸਰਕਾਰ ਜਿੱਥੇ ਪ੍ਰਵਾਸੀਆਂ ਦੀ ਆਮਦਨ ਨੂੰ ਘਟਾ ਕੇ ਆਪਣੀ ਪਿੱਠ ਥਪਥਪਾ ਰਹੀ ਹੈ, ਪਰ ਮਾਹਰ ਮੁਤਾਬਿਕ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਘਟਣ ਦਾ ਅਸਰ ਵਿੱਦਿਅਕ ਅਦਾਰਿਆਂ ਤੋਂ ਇਲਾਵਾ ਪੂਰੇ ਦੇਸ਼ ਦੀ ਆਰਥਿਕਤਾ ਤੇ ਵੀ ਪਵੇਗਾ।
30 ਬਿਲੀਅਨ ਦੇ ਨੇੜੇ ਤੇੜੇ ਜਿਹੜਾ ਹੈ ਇਹਨਾਂ ਦਾ ਕੰਟਰੀਬਿਊਸ਼ਨ ਜਿਹੜਾ ਹੈ ਉਹ ਚੱਲਦਾ ਆ ਰਿਹਾ ਸੀਗਾ। ਪਰ ਹੁਣ ਜਦੋਂ ਉਹ ਸੰਖਿਆ ਘਟਣੀ ਹੈ, ਜਦੋਂ ਉਹਦੀ ਆਪਣਾ ਕਹਿ ਲਓ ਕਿ 50% ਤੋਂ ਜ਼ਿਆਦਾ ਇੰਪੈਕਟ ਹੋਣਾ ਆ ਸਟੂਡੈਂਟ enrolment ਦੇ ਉੱਤੇ, ਸੋ ਕਿਤੇ ਨਾ ਕਿਤੇ ਉਹਨੇ ਵੀ ਸ਼ਰਿੰਕ ਕਰਨਾ, ਉਹਦੇ ਨਾਲ ਹਰੇਕ ਚੀਜ਼ ਤੇ ਇੰਪੈਕਟ ਹੋਣਾ ਹੈ। ਸਭ ਤੋਂ ਪਹਿਲਾਂ ਇੰਪੈਕਟ ਜਿਹੜਾ ਹੈਗਾ ਆ ਉਹ ਕਾਲਜਸ ਦੇ ਉੱਤੇ ਹੈਗਾ, ਕਿਉਂਕਿ ਉਹ ਸਿੱਧਾ ਡਾਇਰੈਕਟ ਇੰਪੈਕਟ ਹੈਗਾ। ਤੇ ਇਹਦੇ ਵਿੱਚ ਕੁਝ ਜਿਹੜੇ ਇਨਡਾਇਰੈਕਟ ਇੰਪੈਕਟਸ ਹੈਗੇ ਨੇ, ਕਿਉਂਕਿ ਡਾਇਰੈਕਟ ਇੰਪੈਕਟ ਦੇ ਵਿੱਚ ਕਾਲਜਸ ਵੀ ਆ ਗਏ ਤੇ ਇਹਦੇ ਵਿੱਚ ਜਿਹੜੀ ਰੀਅਲ ਅਸਟੇਟ ਦੇ ਵਿੱਚ ਰੈਂਟਲ ਮਾਰਕੀਟ ਹੈਗੀ ਹੈ ਉਹ ਵੀ ਆ ਗਈ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਨਡਾਇਰੈਕਟ ਇੰਪੈਕਟ ਜਿਹੜੇ ਨੇ, ਜਿਵੇਂ ਆਪਣਾ ਕੋਈ ਕਲੋਥਿੰਗ ਹੋ ਗਿਆ, ਕੋਈ ਆਪਣਾ ਗਰੋਸਰੀ ਦਾ ਹੋ ਗਿਆ, ਕੋਈ ਕਾਰ ਸੇਲਸ ਹੋ ਗਈਆਂ, ਯੂਜ਼ਡ ਕਾਰ ਸੇਲਸ ਜਿਹੜੀਆਂ ਸੀਗੀਆਂ ਉਹਦੇ 'ਚ ਘਾਟਾ ਹੋਊਗਾ।
Sukhpal Singh Aulakh, Omni News.